ਕੀਤਾ ਗਿਆ ਤੇ ਮੈਂ ਹੁਣੇ ਆਪਣੀ ਰੇਡ ਟੀਮ ਲੈ ਕੇ ਜਿਹੜੇ ਕਹਿੰਦੇ ਆ ਕ੍ਰਾਈਮ ਕੀਤਾ, ਮੈਂ ਉੱਥੇ ਜਾ ਰਿਹਾ।
ਜਲਦ ਤੋਂ ਜਲਦ ਸਰ ਬੰਦੇ ਫੜ ਲਿੱਤੇ ਜਾਣ ਤਾਂ ਪਰਿਵਾਰ
Immediately, immediately, I'm taking immediately action. ਠੀਕ।
ਬਹੁਤ ਹੀ ਦੁੱਖ ਭਰੀ ਹੈ ਕਿ ਮੈਂ ਲੋਕਾਂ ਦੀ ਲੜਾਈ ਲੜਦਾ। ਮੈਂ ਹਮੇਸ਼ਾ ਸਵੇਰ ਤੋਂ ਸ਼ਾਮ ਤੱਕ ਆਪਣੇ ਹਲਕੇ ਜਲੰਧਰ ਦੀ ਲੜਾਈ ਲੜਨ ਦੇ ਲਈ, ਕਿਉਂਕਿ ਉਹ ਵੀ ਮੇਰੇ ਪਰਿਵਾਰ ਦੇ ਮੈਂਬਰ, ਮੈਂ ਉਹਨਾਂ ਦੀ ਲੜਾਈ ਲੜਦਾ। ਅੱਜ ਮੇਰੇ ਪਰਿਵਾਰ 'ਚ ਤੁਸੀਂ ਦੇਖੋ ਕੀ ਹੋਇਆ। ਮੇਰਾ ਭਤੀਜਾ, ਮੇਰਾ ਜਿਹੜਾ ਪੁਰਾਣਾ ਘਰ ਆ, ਇਹਨਾਂ ਨੂੰ ਹੱਸਦਾ ਖੇਲ ਕੇ ਮੈਂ ਛੱਡ ਕੇ ਆਇਆ ਸੀ ਬੱਚੇ ਨੂੰ। ਮੈਨੂੰ ਨਹੀਂ ਪਤਾ ਸੀ ਇਹ ਹਾਲਾਤ ਮੈਨੂੰ ਦੇਖਣੇ ਪੈਣਗੇ। ਇਹ ਜਿਹੜੇ ਹਾਲਾਤ ਹੈ ਮੇਰੇ ਹਲਕੇ ਦੇ, ਜਿਹੜੇ ਬੁਰੇ ਹਾਲਾਤ ਹੈ, ਜਿਹੜਾ ਮਰਡਰ ਦਾ ਕਾਰਨ ਹੈ, ਉੱਥੇ ਦੇ ਜਿਹੜੀ ਹਾਲਾਤ ਜਿਹੜੇ ਮੇਰੇ ਮੁਹੱਲੇ ਦੇ ਆ ਪੁਰਾਣੇ, ਜਿੱਥੇ ਦਾ ਮੈਂ ਜੰਮਪਲ ਹੈ, ਲਸੂੜੀ ਮੁਹੱਲਾ, ਬਸਤੀ ਦਾਨਿਸ਼ਮੰਦ ਦਾ ਮੇਰਾ ਘਰ ਹੈ। ਉਸੇ ਘਰ ਦੇ ਆਸ-ਪਾਸ ਜਿਹੜੀ ਸੁਸਾਇਟੀਆਂ, ਜਿਹੜੇ ਲੋਕ ਹੈ, ਜਿਹਦੀ ਮੈਂ ਸਵੇਰੇ ਸ਼ਾਮੀ ਰੋਜ਼ ਬੋਲਦਾ, ਉੱਥੇ ਦੇ ਬੜੇ ਬੁਰੇ ਹਾਲਾਤ ਹੈ। ਕਿ ਅੱਜ ਦੇਖੋ ਸਤਾਰਾਂ ਸਾਲ ਦਾ ਬੱਚਾ ਲਾਸ਼ ਦੇ ਰੂਪ ਦੇ ਵਿੱਚ ਆ ਰਿਹਾ। ਮੇਰੇ ਜਿਹੜਾ ਬ੍ਰਦਰ ਹੈ ਉਹ ਜੀਐਨਕੇ ਆਪਣੇ ਸਸੁਰਾਲ ਗਿਆ ਹੋਇਆ। ਮੇਰੇ ਪਰਿਵਾਰ ਦਾ ਸਭ ਤੋਂ ਵੱਡਾ, ਸਾਡੇ ਪਰਿਵਾਰ ਦਾ ਬੇਟਾ, ਮੇਰਾ ਤਾਏ ਦਾ ਬੇਟਾ ਰਵੀ, ਪੂਰਾ ਛੋਟਾ ਬੇਟਾ। ਪਰ ਅੱਜ ਇਸ ਕਰਕੇ ਮੈਂ ਕਹਿ ਰਿਹਾ ਕਿ ਮੈਂ ਸਵੇਰ ਤੋਂ ਸ਼ਾਮ ਤੱਕ ਆਪਣੇ ਹਲਕੇ ਦੇ ਸੰਘਰਸ਼ ਦੇ ਲਈ, ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਲੜਦਾ, ਪਰ ਅੱਜ ਜਿਹੜਾ ਇਨਸਾਫ ਹੈ ਮੈਂ ਆਪਣੇ ਪਰਿਵਾਰ ਨੂੰ ਕਿੱਦਾਂ ਦੇਵਾਂ? ਕਤਲ ਹੈ, ਇਹ ਕਤਲ ਦੇ ਵੀ ਨਸ਼ੇ ਦੀ ਦੀ ਕਾਰਨ ਮੌਤ ਹੈ। ਮੈਂ ਪੂਰੀ ਜਾਣਕਾਰੀ ਅਜੇ ਨਹੀਂ ਦੇਵਾਂਗਾ। ਇਹ ਜਿਹੜਾ ਇਹ ਨਸ਼ੇ ਦੇ ਕਰਕੇ ਇਹ ਕਤਲ ਹੈ ਅੱਜ ਜਿਹੜਾ ਮੇਰੇ ਪਰਿਵਾਰ ਦਾ ਜੀ ਚਲਾ ਗਿਆ। ਇਹ ਮੈਂ ਕਿਸੇ ਨੂੰ ਹਜੇ ਦੋਸ਼ ਨਹੀਂ ਲਾਵਾਂਗਾ। ਮੈਂ ਫੇਰ ਕਵਾਂਗਾ ਕਿ ਅੱਜ ਮੇਰੇ ਪਰਿਵਾਰ ਦਾ ਚਾਰ ਚਿਰਾਗ ਬੁਝਿਆ। ਮੈਂ ਆਪਣਾ ਸਮਝ ਕੇ ਹੀ ਜਲੰਧਰ ਦੀ ਲੜਾਈ ਲੜਦਾ ਕਿ ਅੱਜ ਫਿਰ ਮੇਰੇ ਪਰਿਵਾਰ ਦੇ ਵਿੱਚ ਫਿਰ ਇੱਕ ਜੀ ਚਲਾ ਗਿਆ।
ਜਿਹੜਾ ਮੁੰਡੇ ਨੇ ਕਤਲ ਕੀਤਾ ਨਾ, ਉਹ ਸੇਂਟ ਸੋਲਜਰ ਕਾਲਜ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ।
ਕਿਉਂਕਿ ਜਿਹੜੇ ਹਾਲਾਤ ਬੁਰੇ ਆ, ਜਿਨ੍ਹਾਂ ਨੇ ਕਤਲ ਕੀਤਾ ਉਹ ਉਹਨਾਂ ਦੀ ਵੀ ਉਮਰ ਕੋਈ ਇੰਨੀ ਜ਼ਿਆਦਾ ਨਹੀਂ, ਉਹਨਾਂ ਦੇ ਵੀ ਮਾਂ-ਬਾਪ ਦੁਖੀ ਹੋਣਗੇ ਕਿ ਉਹ ਨਸ਼ੇ ਦੀ ਲਤ ਦੇ ਵਿੱਚ ਅੱਜ ਕਤਲ ਕਰਕੇ ਚਲੇ ਗਏ ਆ। ਪਰ ਸਭ ਤੋਂ ਬੁਰੀ ਗੱਲ ਕੀ ਹੈ, ਜਿਹੜੇ ਉਹ ਲੋਕ ਜਿਨ੍ਹਾਂ ਨੇ ਕਤਲ ਕੀਤਾ ਹੈ, ਉਹਨਾਂ ਨੇ ਕੁਝ ਦਿਨ ਪਹਿਲੇ ਪੁਲਿਸ ਦੇ ਉੱਤੇ ਵੀ ਹਮਲਾ ਕੀਤਾ ਸੀ, ਪੁਲਿਸ ਦੇ ਉੱਤੇ ਵੀ ਹਮਲਾ ਕੀਤਾ ਸੀ। ਜਿਹੜੇ ਕਤਲ ਜਿਹੜੇ ਕਾਤਲ ਲੋਕ ਹੈ, ਉਹਨਾਂ ਦੀ ਜਿਹੜੀ ਤੁਸੀਂ ਉਮਰਾਂ ਦੇਖੋ, ਸ਼ਕਲਾਂ ਦੇਖੋਗੇ, ਤੁਸੀਂ ਆਪੇ ਹੈਰਾਨ ਹੋ ਜਾਓਗੇ ਕੀ ਹਾਲਾਤ ਹੈ। ਮਾਂ-ਬਾਪ ਉਹਨਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਲੇਬਰ ਕਰ ਰਹੇ ਆ ਤੇ ਬੇਟੇ ਉਹਨਾਂ ਦੇ ਬੱਚੇ ਨਸ਼ਾ ਵੇਚ ਕੇ ਗੈਂਗਸਟਰ ਬਣ ਕੇ ਅੱਜ ਬਸਤੀ ਦਾਨਿਸ਼ਮੰਦਾ ਮੇਰੇ ਇਲਾਕੇ ਨੂੰ ਬਰਬਾਦ ਕਰ ਰਹੇ ਆ। ਕੋਈ ਨਹੀਂ, ਮੇਰੇ ਘਰ ਦਾ ਚਿਰਾਗ ਬੁੱਝ ਗਿਆ। ਮੈਂ ਆਪਣੇ ਪਰਿਵਾਰ ਨੂੰ ਪੂਰੀ ਕੋਸ਼ਿਸ਼ ਕਰਾਂਗਾ ਸਾਂਭਣ ਦੀ, ਹੌਸਲਾ ਦੇਣ ਦੀ ਕਿ ਮੇਰੇ ਪਰਿਵਾਰ ਨੇ ਜਿਹੜਾ ਐਡਾ ਵੱਡਾ ਭਾਣਾ ਵਰਤਿਆ। ਪਰ ਮੈਂ ਫਿਰ ਕਹਿ ਰਿਹਾ, ਪ੍ਰਸ਼ਾਸਨ ਨੂੰ ਬੇਨਤੀ ਕਰ ਰਿਹਾ, ਸਰਕਾਰ ਨੂੰ ਬੇਨਤੀ ਕਰ ਰਿਹਾ, ਕਈਆਂ ਘਰਾਂ ਦੇ ਹੋਰ ਚਿਰਾਗ ਬੁੱਝਣੇ ਅਜੇ, ਉਹਨਾਂ ਨੂੰ ਰੋਕ ਲਓ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਸਾਡੇ ਪਰਿਵਾਰ ਦਾ ਜੀ ਚਲਾ ਗਿਆ, ਮੇਰਾ ਬੇਟਾ ਹੈ, ਬੱਚਾ ਹੈ ਮੇਰਾ, ਕੋਈ ਨਹੀਂ, ਪਰਮਾਤਮਾ ਦੇ ਦਰਬਾਰ ਦੇ ਵਿੱਚ ਜ਼ਰੂਰ ਹਾਜ਼ਰੀ ਹੈ ਕਿ ਪਰਮਾਤਮਾ ਕੋਲ ਇਨਸਾਫ ਮੰਗਾਂਗਾ। ਅਗਰ ਇਨਸਾਫ ਮਿਲਦਾ ਹੁੰਦਾ ਤੇ ਸ਼ਾਇਦ ਅਜੇ ਵਿਕਾਸ ਬਚ ਜਾਂਦਾ। ਵਿਕਾਸ ਦੇ ਜਿੱਦਾਂ ਕਤਲ ਕੀਤਾ ਹੈ, ਤੁਸੀਂ ਦੇਖੋ ਉਹਦੇ ਹਾਰਟ ਦੇ ਵਿੱਚ ਚਾਕੂ ਆਰ-ਪਾਰ ਕੀਤੇ ਹੋਏ ਆ। ਸੋਲਾਂ ਸਾਲ ਦੇ ਬੱਚੇ ਦੇ ਹਾਰਟ 'ਚ ਚਾਕੂ ਆਰ-ਪਾਰ, ਬੱਚਾ ਕਿੱਥੋਂ ਬਚੇਗਾ? ਐਡੇ ਦਿਲ ਕਿੱਦਾਂ ਖੁੱਲ ਗਏ? ਐਡੇ ਦਿਲ ਨਸ਼ੇ ਨੇ ਖੋਲੇ ਆ। ਜਿਹੜਾ ਮੇਰੇ ਹਲਕੇ ਦੇ ਵਿੱਚ ਗਲੀ ਗਲੀ, ਘਰ ਘਰ ਨਸ਼ਾ ਵਿਕ ਰਿਹਾ, ਉਹਨੂੰ ਰੋਕਣ ਵਾਲਾ ਨਹੀਂ ਹੈ। ਬਾਹਰ ਦਾ ਜੀ ਚਲਾ ਗਿਆ। ਮੈਂ ਤਾਂ ਚੀਕਾਂ ਮਾਰ ਕੇ ਕਹਿ ਰਿਹਾ ਕਿ ਕਿਸੇ ਹੋਰ ਦਾ ਬੱਚਾ ਨਾ ਜਾਵੇ। ਜਿਹੜੀ ਸੁੱਤੀ ਸਰਕਾਰ, ਸੁੱਤੀ ਪੁਲਿਸ, ਉਹ ਜਾਗ ਜਾਏ, ਇਹੀ ਮੇਰੀ ਬੇਨਤੀ ਹੈ।
ਸ਼ੀਤਲ ਅੰਗੁਰਾਲ ਜੀ, ਅਕਸਰ ਹੀ ਵੈਸਟ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ, ਵਾਰਦਾਤਾਂ, ਕਤਲ ਕਿਉਂ ਹੁੰਦੇ ਨੇ?
ਇਹ ਮਰਡਰ ਕੀਤਾ ਕਿਹਨਾਂ ਵੱਲੋਂ ਗਿਆ, ਕੌਣ ਵਿਅਕਤੀ ਨੇ?
ਕਿਉਂਕਿ ਅਕਸਰ ਹੀ ਕੁਝ ਦੇਰ ਪਹਿਲਾਂ ਵੀ ਇੱਕ ਕੁੜੀ ਦੇ ਨਾਲ ਵੀ ਹੋਇਆ।
ਸਾਰੀ ਲੜਾਈ ਨਸ਼ੇ ਦੀ ਹੈ, ਸਾਰੀ ਲੜਾਈ ਨਸ਼ੇ ਦੀ ਹੈ, ਨਸ਼ੇ ਦੀ ਲੜਾਈ ਕਰਕੇ ਕਤਲ ਹੋਇਆ।
ਇਹਦੇ ਦੀ ਜ਼ਿੰਮੇਵਾਰੀ ਕੌਣ ਹੈ?
ਸ਼ੀਤਲ ਜੀ, ਅੱਜ ਕੁਝ ਪਤਾ ਲੱਗਿਆ ਕਾਰਨ ਕੀ ਸੀਗਾ ਜਿਹੜਾ ਹਮਲਾ
ਸਰਕਾਰ ਦੀ ਹੈ, ਪ੍ਰਸ਼ਾਸਨ ਦੀ? ਨਸ਼ਾ
ਉਹਨਾਂ ਦੇ
ਹੋਇਆ?
ਸਰ ਕਿੱਥੋਂ ਆਉਂਦਾ?
ਨਾਮ ਜਿਹੜੇ ਥੋੜਾ ਜਿਹਾ ਇੱਕ ਥੋੜਾ ਜਿਹਾ ਸਮੇਂ ਦੇ ਦਿਓ, ਕਿਉਂਕਿ ਇਨਵੈਸਟੀਗੇਸ਼ਨ ਕਰ ਰਹੇ ਆ ਪੁਲਿਸ ਅਫਸਰ ਵੀ, ਕੁਝ ਐਵੀਡੈਂਸ ਹੈ, ਕੋਈ ਕੈਮਰੇ 'ਚ ਵੀ ਆ ਰਹੇ ਆ, ਸਾਰਿਆਂ ਦਾ ਨਾਮ ਮੈਂ ਕਲੀਅਰ ਕਰ ਦਿਆਂਗਾ।
ਸ਼ੀਤਲ ਜੀ, ਹਮਲੇ ਦਾ ਕੋਈ ਕਾਰਨ ਪਤਾ ਲੱਗਿਆ? ਹਮਲੇ ਦਾ ਕਾਰਨ ਕੀ ਸੀਗਾ?
ਸ਼ੀਤਲ ਜੀ, ਜੋ ਝਗੜਾ ਹੋਇਆ, ਕਿੰਨੇ ਕ ਬੰਦੇ ਸੀ, ਕਿੰਨੇ ਕ ਬੰਦਿਆਂ ਨੇ ਹਮਲਾ ਕੀਤਾ?
ਇਹ ਕੀ ਲਾਗ ਡਾਟ ਸੀ ਇਸ ਲੜਕੀਆਂ ਦੇ ਨਾਲ?
ਮਹੱਲੇ ਦੇ ਲੋਕਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ।
ਇਹ ਪਹਿਲਾਂ ਕੋਈ ਰੰਜਿਸ਼ ਸੀਗੀ?
ਇੱਕ ਵਾਰ ਬੱਚੇ ਨੇ ਜਾਨ ਬਚਾਉਣ ਦੇ ਲਈ ਕਿਸੇ ਦੇ ਘਰ 'ਚ ਵੀ ਵੜ ਗਿਆ ਕਿ ਮੈਨੂੰ ਮੈਨੂੰ ਮਾਰਨ ਦੇ ਲਈ ਮੇਰੇ ਮਗਰ ਲੱਗੇ ਆ। ਉਹਨਾਂ ਦੇ ਘਰਾਂ 'ਚੋਂ ਕੱਢ ਕੇ ਫਿਰ ਉਹਦੇ ਹਾਰਟ ਦੇ ਵਿੱਚ ਜਿਹੜੇ ਚਾਕੂ ਆਰ-ਪਾਰ ਕੀਤੇ।
ਸ਼ੀਤਲ ਜੀ, ਹਮਲਾ ਕਰਨ ਵਾਲੇ
ਕਿਤੇ ਕੋਈ ਹਮਲਾ ਕਰਨ ਦਾ
ਨਹੀਂ,
ਵਿਅਕਤੀ ਕਿੰਨੇ ਸੀਗੇ?
ਕਾਰਨ ਸਾਹਮਣੇ ਆਇਆ?
ਕਿੰਨੇ ਕੁ ਲੜਕੇ ਸੀਗੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਤਿੰਨ ਲੋਕਾਂ ਨੇ ਕਿਹਾ, ਤਿੰਨ ਲੋਕ।
ਸ਼ੀਤਲ ਜੀ, ਕੋਈ ਕਾਰਨ ਪਤਾ ਲੱਗਿਆ ਹਮਲਾ ਕਰਨ ਦਾ ਕਾਰਨ ਕੀ
ਤਿੰਨ।
ਕਾਰਨ ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹ ਕਤਲ ਨਸ਼ੇ ਦੀ ਭੇਂਟ ਚੜਿਆ।
ਸੀਗਾ? ਜੀ
ਇਹ ਕਾਲੂ ਨਾਮ ਦਾ ਲੜਕਾ ਕੌਣ ਹੈ ਜੀ? ਕਾਲੂ ਦਾ ਕਿਹਾ ਜਾ ਰਿਹਾ, ਉਹਦੀ ਫੋਟੋ ਵੀ ਦਿਖਾਈ ਜਾ ਰਹੀ ਹੈ ਕਾਲੂ ਨਾਮ।
ਮੈਂ ਸਾਰੇ ਮੈਂ ਨਾਮ ਵੀ ਦੱਸਾਂਗਾ, ਸਾਰਾ ਕੁਝ ਪਤਾ ਮੈਨੂੰ। ਮੈਂ ਕਹਿ ਤਾਂ ਰਿਹਾ ਕਿ ਮੈਂ ਪੁਲਿਸ ਦੇ ਦੇ ਉੱਤੇ ਦੇਖ ਰਿਹਾ ਕਿ ਵਿਸ਼ਵਾਸ ਕਰ ਰਿਹਾ ਕਿ ਪੁਲਿਸ ਨੇ ਮੈਨੂੰ ਕਿਹਾ ਕਿ ਕੀ ਮੈਨੂੰ ਪੁਲਿਸ ਕੀ ਆਸ਼ਵਾਸਨ ਦਿੰਦੀ ਹੈ, ਪਰ ਮੈਂ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਕਤਲ ਹੈ ਇਹ ਨਸ਼ੇ ਦੀ ਭੇਟ ਚੜਿਆ।
ਹੂੰ ਜੀ।
ਸ਼ੀਤਲ ਜੀ, ਕਿੰਨੇ ਕੁ ਵਜੇ ਝਗੜਾ ਹੋਇਆ ਸੀ ਜਿਹੜਾ ਇਹ ਤੁਹਾਨੂੰ ਕਦੋਂ ਪਤਾ ਲੱਗਾ?
ਪੌਣੇ ਕੁ ਦਸ ਵਜੇ।
ਨਹੀਂ, ਇਹਦੀ ਕੋਈ ਲਾਗ ਡਾਟ ਸੀਗੀ ਪਹਿਲਾਂ, ਕੋਈ ਰੰਜਿਸ਼ ਸੀਗੀ?
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ?
ਕੋਈ ਲਾਗਦਾਰ ਨਹੀਂ, ਕੋਈ ਬੱਚੇ ਲੱਗ ਸੋਲਾਂ ਸਾਲ ਦੇ ਬੱਚੇ ਨੇ ਲਾਗਦਾਰ ਕੀ ਕਰਨੀ ਹੈ?
ਫਿਰ ਇਹ
ਸੋਲਾਂ ਸਾਲ ਦੇ ਬੱਚਾ ਕੀ ਕਰ ਲੂਗਾ ਜ਼ਿੰਦਗੀ ਦੇ? ਉਸ ਮੁਹੱਲੇ ਦੇ ਬੜੇ ਬੁਰੇ ਹਾਲਾਤ ਹੈ। ਮੇਰਾ ਘਰ ਜਾ ਕੇ ਦੇਖੋ, ਮੇਰਾ ਪੁਰਾਣਾ ਘਰ ਉੱਥੇ, ਮੇਰਾ ਜਨਮ ਉੱਥੇ ਹੋਇਆ, ਜਾ ਕੇ ਦੇਖੋ, ਹਰ ਗਲੀ ਦੇ ਵਿੱਚ ਤੁਹਾਨੂੰ ਦਸ ਬੱਚੇ ਘਰ ਦੇ ਨਸ਼ਾ ਕਰਨ ਵਾਲੇ ਮਿਲਣਗੇ। ਜਿਹੜੇ ਬੱਚਿਆਂ ਨੂੰ ਮੈਂ ਹੱਥਾਂ 'ਚ ਖਿਲਾਇਆ, ਜਿਹੜੇ ਜਿਹੜੇ ਲੋਕਾਂ ਨੇ ਮੈਨੂੰ ਖਿਲਾਇਆ ਹੱਥਾਂ 'ਚ, ਜਿਹਨਾਂ ਲੋਕਾਂ ਦੇ ਵਿੱਚ ਮੈਂ ਆਪਣਾ ਜਨਮ ਦੇ ਵਿੱਚ ਜੀਵਨ ਦੇਖਿਆ, ਮੈਨੂੰ ਉਹਨਾਂ ਨੇ ਪਾਲਿਆ, ਅੱਜ ਉਹ ਵੀ ਲੋਕ ਨਸ਼ਾ ਕਰ ਰਹੇ ਆ।
ਸ਼ੀਤਲ ਜੀ, ਇਹਨਾਂ ਨੇ ਹਮਲਾ ਕੀਤਾ ਉਹ ਵੀ ਉੱਥੇ ਦੇ ਰਹਿਣ ਵਾਲੇ ਸੀਗੇ?
ਉਹ ਵੀ ਬਸਤੀ ਦੇ ਰਹਿਣ ਵਾਲੇ ਲੋਕ ਹੈ। ਉਹਨਾਂ ਦੇ ਵਿੱਚੋਂ ਇੱਕ ਦੀ ਪਛਾਣ ਬਸਤੀ ਦੀ ਹੈ, ਜਿਹੜੇ ਦੋ ਲੋਕਾਂ ਦੀ ਪਛਾਣ ਅਜੇ ਨਹੀਂ ਹੋ ਰਹੀ, ਉਹ ਬਸਤੀ ਤੋਂ ਬਾਹਰ ਦੇ ਕਿਹੜੇ ਆ। ਪਰ ਜਿਹੜੀ ਮੈਂ ਵਜ੍ਹਾ ਦੱਸ ਰਿਹਾ, ਇਹ ਨਸ਼ੇ ਦੀ ਭੇਟ ਕਤਲ ਹੋਇਆ।